ਵਾਹਿਗੁਰੂ, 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 ਵਾਹਿਗੁਰੂ,
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ। ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦੇ ਵਿੱਚ ਜ਼ੋਨ ਇੰਚਾਰਜ ਦੀ ਮੇਰੀ ਸੇਵਾ ਹੈਗੀ ਹੈ, ਜਿਹਦੇ ਵਿੱਚ ਪੰਜਾਬ, ਚੰਡੀਗੜ੍ਹ, ਹਿਮਾਚਲ, ਜੰਮੂ ਕਸ਼ਮੀਰ ਹੈ। ਇਹਨਾਂ ਚਾਰਾਂ ਸਟੇਟਾਂ ਦੀਆਂ ਸੇਵਾਵਾਂ ਮੇਰੇ ਕੋਲ ਨੇ। ਤੇ ਹਾਂਜੀ
ਕਿੱਦਾਂ ਲੱਗਦਾ ਤੁਹਾਨੂੰ ਜਿਹੜਾ ਛਬੀਲ ਅੱਜ ਕਿਹੜੀ?
ਹਾਂਜੀ, ਸਾਡੇ ਮਿਸ਼ਨ ਦੇ ਵਿੱਚ ਦਿਆਲਪੁਰ ਸੰਤ ਦਰਸ਼ਨ ਸਿੰਘ ਜੀ ਮਹਾਰਾਜ, ਉਹਨਾਂ ਦਾ 30 ਮਈ ਨੂੰ ਜੋਤੀ ਜੋਤ ਸਮਾਉਣ ਦਾ ਦਿਨ ਹੁੰਦਾ ਹੈ। ਤਾਂ ਉਹਦੇ ਉਪਲਕਸ਼ ਦੇ ਵਿੱਚ ਸਾਵਨ ਕਿਰਪਾ ਰੂਹਾਨੀ ਮਿਸ਼ਨ ਦੇ ਵੱਲੋਂ ਆਲ ਓਵਰ ਇੰਡੀਆ ਹੀ ਇਹ ਛਬੀਲਾਂ ਦਾ ਆਯੋਜਨ ਕੀਤਾ ਜਾਂਦਾ ਹੈ। ਉਸ ਦਿਨ ਵੀ ਛਬੀਲਾਂ ਦਾ ਆਯੋਜਨ ਕੀਤਾ ਗਿਆ ਸੀ, ਲੇਕਿਨ ਕਿਉਂਕਿ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਹੈ, ਤਾਂ ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹੋਰ ਵੀ ਦਿਨਾਂ ਦੇ ਵਿੱਚ ਇਹ ਛਬੀਲ ਦਾ ਜਿਹੜਾ ਵਿਤਰਨ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਥੋੜ੍ਹਾ ਬਹੁਤ, ਜਿਵੇਂ ਬਹੁਤ ਗਰਮੀ ਦਾ ਸੀਜ਼ਨ ਹੈਗਾ, ਥੋੜ੍ਹੀ ਰਾਹਤ ਮਿਲ ਸਕੇ, ਤਾਂ ਇਹ ਇੱਕ ਉਪਰਾਲਾ ਹੈ। ਬਾਕੀ ਸਾਵਨ ਕਿਰਪਾ ਰੂਹਾਨੀ ਮਿਸ਼ਨ ਹੈ ਜਿਹੜਾ, ਇਹ ਸੰਤ ਮਤ ਦਾ ਮਿਸ਼ਨ ਹੈ। ਇਹ ਪਰਮ ਸੰਤ ਕਿਰਪਾਲ ਸਿੰਘ ਮਹਾਰਾਜ ਜੀ ਦੀ ਅਗਵਾਈ ਵਿੱਚ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਦਿਆਲਪੁਰ ਸੰਤ ਦਰਸ਼ਨ ਸਿੰਘ ਮਹਾਰਾਜ ਜੀ ਗੱਦੀ ਤੇ ਰਹੇ। ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਅੱਜ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਇਸ ਗੱਦੀ ਤੇ ਨੇ ਔਰ ਦੇਸ਼ ਵਿਦੇਸ਼ ਦੇ ਵਿੱਚ ਭ੍ਰਮਣ ਕਰਕੇ ਪਰਮਾਤਮਾ ਨਾਲੋਂ ਵਿਛੜੀਆਂ ਰੂਹਾਂ ਨੇ ਜਿਹੜੀਆਂ, ਉਹਨਾਂ ਨੂੰ ਪਰਮਾਤਮਾ ਨਾਲ ਜੋੜਨ ਦਾ ਕੰਮ ਕਰ ਰਹੇ ਨੇ। ਔਰ ਪਰਮ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਉਹ ਵਰਲਡ ਸੈਲੀਬ੍ਰਿਟੀ ਵੀ ਨੇ, ਕਿਉਂਕਿ ਉਹ USA ਦੇ ਵਿੱਚ ਟੈਲੀਕਮਿਊਨੀਕੇਸ਼ਨ ਰਿਸਰਚ ਦੇ ਵਿੱਚ ਉਹ ਡਾਇਰੈਕਟਰ ਵੀ ਰਹੇ ਨੇ। ਯਾਨੀ ਦੁਨਿਆਵੀ ਤੌਰ ਦੇ ਉੱਤੇ ਵੀ ਉਹ ਇੱਕ ਸਾਇੰਸ ਦੇ ਵਿੱਚ ਬੜੀ ਤਰੱਕੀ ਦੇ ਰਾਹ ਤੇ ਔਰ ਦੇਸ਼ ਨੂੰ ਬੜੀ ਉਹਨਾਂ ਨੇ ਉਪਲਬਧੀ ਕਰਵਾਈ ਹੈ। ਔਰ ਸੰਤ ਮਤ ਦੇ ਵਿੱਚ ਸਾਡੀਆਂ ਵਿਛੜੀਆਂ ਰੂਹਾਂ ਨੂੰ ਉਭਾਰ ਦੇ ਕੇ ਅੰਦਰੋਂ ਪਰਮਾਤਮਾ ਨਾਲ ਮਿਲਾਉਣ ਦਾ ਯਤਨ ਕਰਦੇ ਨੇ। ਤਾਂ ਇਹ ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦਾ ਜਿਹੜਾ ਹੈ ਉਪਰਾਲਾ ਹੈ। ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦਾ ਇੰਡੀਆ ਦੇ ਵਿੱਚ ਜਿਹੜਾ ਹੈੱਡਕੁਆਟਰ ਹੈਗਾ ਉਹ ਦਿੱਲੀ ਦੇ ਵਿੱਚ ਹੈ, ਗੁੜ ਮੰਡੀ ਦੇ ਵਿੱਚ, ਔਰ ਜਿਹੜਾ ਵਿਦੇਸ਼ ਦੇ ਵਿੱਚ ਹੈ ਉਹਦਾ ਨਾਂ ਸਾਇੰਸ ਆਫ ਸਪਿਰਚੁਅਲਿਟੀ ਸ਼ਿਕਾਗੋ ਦੇ ਵਿੱਚ ਹੈ, USA ਦੇ ਵਿੱਚ। ਤਾਂ ਇਹ ਮਿਸ਼ਨ ਦਾ ਸਾਡਾ ਜਿਹੜਾ ਹੈਗਾ ਉਹ ਹੈ ਕਿ ਸੰਤ ਮਤ ਦਾ ਮਤਲਬ ਹੁੰਦਾ ਹੈ ਕਿ ਪਰਮਾਤਮਾ ਦੇ ਨਾਲੋਂ ਵਿਛੜੀਆਂ ਰੂਹਾਂ ਨੂੰ ਵਾਪਸ ਪਰਮਾਤਮਾ ਦੇ ਨਾਲ ਜੋੜਨਾ। ਇਹ ਹੈ ਸਾਡੇ ਮਿਸ਼ਨ ਦਾ ਜੋ ਮੇਨ ਹੈ। ਸਹਿਜ ਯੋਗ। ਸਹਿਜ ਯੋਗ ਦਾ ਮਤਲਬ ਹੁੰਦਾ ਕਿ ਆਤਮਾ ਨੂੰ ਬੜੇ ਆਰਾਮ ਦੇ ਨਾਲ ਇੱਕ ਯੋਗ ਦੇ ਜ਼ਰੀਏ ਅਸੀਂ ਉਸ ਪਰਮਾਤਮਾ ਦੇ ਨਾਲ ਜੋੜ
ਸਰ, ਇੱਕ ਆਪਾਂ ਇਹ ਜਿਹੜਾ ਤੁਹਾਡਾ ਆਪਣਾ ਇਹ ਮਿਸ਼ਨ ਆ, ਹੋਰ ਕਿਹੜੇ ਕਿਹੜੇ ਕੰਮ ਕਰਦਾ ਧਰਮ ਦੇ ਜਿਹੜੇ ਲੋਕਾਂ ਦੇ?
ਹਾਂ, ਇਹਦੇ ਵਿੱਚ ਜਿਹੜੇ ਸੋਸ਼ਲ ਕੰਮ ਨੇ ਉਹ ਕਾਫੀ ਕੀਤੇ ਜਾਂਦੇ, ਜਿਵੇਂ ਅੱਜ ਛਬੀਲ ਦਾ ਆਯੋਜਨ ਵੀ ਕੀਤਾ ਗਿਆ। ਇਸ ਤੋਂ ਇਲਾਵਾ ਕਦੀ ਹੜ੍ਹ ਆ ਜਾਂਦੇ ਨੇ ਜਾਂ ਭੂਕੰਪ ਆ ਗਏ, ਜਿਵੇਂ ਗੁਜਰਾਤ ਦਾ ਆਇਆ ਸੀਗਾ, ਉੱਤਰਾਖੰਡ ਦੀ ਤਰਾਸਦੀ ਵੀ ਹੋਈ ਹੈ। ਤਾਂ ਇਹ ਇੱਦਾਂ ਦੇ ਜਦੋਂ ਵੀ ਕੋਈ ਨੈਚੁਰਲ ਕੈਲੈਮਿਟੀਜ਼ ਆਉਂਦੀਆਂ ਨੇ, ਕੁਦਰਤੀ ਮਾਰ ਪੈਂਦੀ ਹੈ, ਤਾਂ ਉੱਥੇ ਵੀ ਮਿਸ਼ਨ ਦੇ ਵੱਲੋਂ ਵੱਧ ਚੜ੍ਹ ਕੇ ਸੇਵਾਵਾਂ ਭੇਜੀਆਂ ਜਾਂਦੀਆਂ ਨੇ। ਤੇ ਹੋਰ ਵੀ ਜਿਵੇਂ ਆਪਣੇ ਕੋਈ ਅਪਾਹਜ ਹੁੰਦੇ ਨੇ, ਉਹਨਾਂ ਨੂੰ ਕੋਈ ਟਰਾਈਸਾਈਕਲ ਜਿਹੜੇ ਹੁੰਦੇ ਨੇ ਉਹਨਾਂ ਦੀ ਜ਼ਰੂਰਤ ਪੈਂਦੀ ਹੈਗੀ ਹੈ ਕਿਸੇ ਤੇ। ਹੋਰ ਜਿਹੜੇ ਬਿਰਧ ਆਸ਼ਰਮ ਨੇ ਉੱਥੇ ਵੀ ਸੇਵਾਵਾਂ ਭੇਜੀਆਂ ਜਾਂਦੀਆਂ ਨੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਤੱਕ ਸਮਾਜ ਦੀ ਹੈਲਪ ਜਿਹੜੀ ਹੈ ਉਹ ਵੀ ਕੀਤੀ ਜਾ ਸਕੇ। ਤਾਂ ਇਹ ਮਿਸ਼ਨ ਵੱਧ ਚੜ੍ਹ ਕੇ ਉਹਦੇ ਵਿੱਚ ਵੀ ਸੇਵਾਵਾਂ ਆਪਣੀਆਂ ਭੇਜਦੇ ਹੈਗੇ ਨੇ।
ਹਾਂਜੀ ਸਰ, ਕੀ ਨਾਮ?
ਮੈਂ ਮਨੋਜ ਗਾਬਾ।
ਹਾਂਜੀ ਮਨੋਜ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਇਹ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ?
ਇਹ ਸਾਡੇ ਹੈੱਡਕੁਆਰਟਰ ਦੇ ਹੁਕਮਾਂ ਦੇ ਹਿਸਾਬ ਨਾਲ ਅਸੀਂ ਸਾਰੇ ਪੰਜਾਬ 'ਚ, ਆਲ ਓਵਰ ਇੰਡੀਆ 'ਚ ਛਬੀਲ ਲਗਾਈ ਜਾਂਦੀ ਹੈ ਸੰਤ ਦਰਸ਼ਨ ਸਿੰਘ ਮਹਾਰਾਜ ਦੀ ਬਰਸੀ ਦੇ ਕਾਰਨ। ਤੇ ਪਿੱਛੇ 30 ਮਈ ਨੂੰ ਵੀ ਅਸੀਂ ਸਾਰੇ ਇੰਡੀਆ 'ਚ, ਸਾਰੇ ਸਾਡੇ ਜਿੰਨੇ ਵੀ ਆਲ ਓਵਰ ਸੈਂਟਰ ਹੈਗੇ ਇੰਡੀਆ 'ਚ, ਸਾਰੇ ਸੈਂਟਰਾਂ ਦੀ ਛਬੀਲ ਲਗਾਈ ਹੈ। ਹੁਣ ਅਸੀਂ ਸਾਰੇ ਜੋ ਲੁਧਿਆਣਾ ਸੈਂਟਰ ਹੈ ਮਿਲ ਕੇ ਅਸੀਂ ਅਗਲੇ ਵੀ 3-4 ਹਫ਼ਤਿਆਂ 'ਚ ਅਲੱਗ-ਅਲੱਗ ਜਗ੍ਹਾ 'ਤੇ ਛਬੀਲ ਲਗਾਵਾਂਗੇ।
ਇਹ ਸਰ ਕਿੰਨੇ ਕੁ ਸਾਲ ਹੋ ਗਏ ਲਗਾਉਂਦੇ ਨੂੰ?
ਇਹ ਤਕਰੀਬਨ 35 ਸਾਲ ਤੋਂ ਜੀ, 35 ਸਾਲ ਤੋਂ ਛਬੀਲ ਲੱਗ ਰਹੀ ਜੀ।
ਸਰ, ਜਿਵੇਂ ਕਿ ਤੁਸੀਂ ਦੇਖਦੇ ਹੋ ਗਰਮੀ ਬਹੁਤ ਜ਼ਿਆਦਾ ਵਧੀ ਹੋਈ ਹੈ, ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਲੋਕਾਂ ਤੋਂ ਅਵੇਅਰ ਹੈ ਜੀ, ਆਪਣੀ ਹਾਈਡਰੇਸ਼ਨ ਠੀਕ ਰੱਖਣ, ਮਤਲਬ ਖਾਣਾ ਪੀਣਾ ਠੀਕ ਰੱਖਣ ਗਰਮੀ ਦੇ ਹਿਸਾਬ ਨਾਲ।
ਮਹਾਰਾਜ ਸੰਤ ਦਰਸ਼ਨ ਸਿੰਘ ਦੀ ਯਾਦ ਵਿੱਚ ਇਹ ਜਿਹੜੀ ਛਬੀਲ ਲਗਾਈ ਗਈ ਹੈ, ਮਹਾਰਾਜ ਦਰਸ਼ਨ ਸਿੰਘ ਦਾ ਇੱਕੋ ਹੀ ਸੰਦੇਸ਼ ਹੈ, ਮਾਨਵਤਾ ਦੀ ਸੇਵਾ, ਅਧਿਆਤਮਿਕਤਾ ਦੀ ਸੇਵਾ। ਤੇ ਇਸ ਗਰਮੀ ਦੇ ਤੋਂ ਹਮੇਸ਼ਾ ਅਸੀਂ ਵੈਸ਼ਨੂੰ ਖਾਣਾ ਖਾਈਏ, ਠੰਡੇ ਮਿੱਠੇ ਜਲ ਲੋਕਾਂ ਦੇ ਠੰਡਕ ਪਹੁੰਚੇ, ਦਿਮਾਗ ਨੂੰ ਠੰਡਕ ਪਹੁੰਚੇ ਤੇ ਭਾਈਚਾਰਾ ਬਣਿਆ ਰਵੇ, ਸ਼ਾਂਤੀ ਰਵੇ। ਅਸੀਂ ਇਹ ਗੁਰੂ ਮਹਾਰਾਜ ਦਾ ਇਹੀ ਸੰਦੇਸ਼ ਹੈ। ਸਾਵਨ ਕਿਰਪਾਲ ਰੂਹਾਨੀ ਮਿਸ਼ਨ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ ਹਮੇਸ਼ਾ ਅਗਰਸਰ ਰਹਿੰਦਾ ਹੈ।
ਮੈਂ ਜੀ ਲਾਲੀ ਸਰਪੰਚ ਪਿੰਡ ਮਿਹਰਬਾਨ।
ਹਾਂਜੀ ਸਰ, ਅੱਜ ਜਿਹੜੀ ਛਬੀਲ ਲਗਾਈ ਗਈ ਆ, ਇਹ ਕਿਸ ਪਰਬ ਤੇ ਲਗਾਈ ਗਈ?
ਇਹ ਸਾਡੇ ਸੰਤ ਦਰਸ਼ਨ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਰਸੀ, 37ਵੀਂ ਬਰਸੀ, 35ਵੀਂ ਬਰਸੀ ਦੇ ਸੰਬੰਧ ਵਿੱਚ ਅੱਜ ਅਸੀਂ ਹੋਰ ਵੀ ਆਲ ਇੰਡੀਆ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਵਿੱਚ ਇਹ ਛਬੀਲ ਦੀ ਜਿਹੜੀ ਸੇਵਾ ਨਿਭਾ ਰਹੇ ਆ ਸਾਡੇ ਸੇਵਾਦਾਰ ਜਿਹੜੇ ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦੇ।
ਸਰ, ਇਹ ਕਿੱਥੇ ਕਿੱਥੇ ਲਗਾਈਆਂ ਗਈਆਂ ਨੇ?
ਇਹ ਲੁਧਿਆਣੇ ਇੱਥੇ ਹੀ ਹੈ ਜੀ। ਅੱਜ ਤੋਂ 3 ਦਿਨ ਪਹਿਲਾਂ, 4 ਦਿਨ ਪਹਿਲਾਂ ਅਸੀਂ ਗੁਰੂ ਨਾਨਕ ਸਟੇਡੀਅਮ ਦੇ ਕੋਲ ਇੱਕ ਸਾਡੇ ਢੋਲੇਵਾਲ, ਅਲੱਗ-ਅਲੱਗ ਸ਼ਹਿਰਾਂ ਜਿੱਥੇ ਤੇ ਸਾਡੇ ਮਤਲਬ ਸਤਸੰਗ ਘਰ ਬਣੇ ਆ, ਲੁਧਿਆਣਾ ਹੋ ਗਿਆ ਜਾਂ ਖੰਨਾ ਹੋ ਗਿਆ, ਅੰਬਾਲਾ ਹੋ ਗਿਆ, ਭਾਮੀਆਂ ਕਲਾਂ ਸਾਡਾ ਲੁਧਿਆਣਾ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਸਾਰੇ ਆਲ ਇੰਡੀਆ ਦੇ ਵਿੱਚ ਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਲੋਕਾਂ ਨੂੰ?
ਸੰਗਤ ਨੂੰ ਸਾਡੇ ਸੱਚੇ ਪਾਤਸ਼ਾਹ ਦਾ ਇਹੀ ਫਰਮਾਨ ਆ ਵੀ ਜਿਹੜਾ ਆਪਸੀ ਭਾਈਚਾਰਾ ਜਿਹੜਾ ਬਣਾ ਕੇ ਰੱਖੋ, ਬੁਰਾਈਆਂ ਤੋਂ ਦੂਰ ਹੋ ਜਾਓ, ਬੁਰਾਈਆਂ ਨੂੰ ਛੱਡ ਦਿਓ ਜ਼ਿੰਦਗੀ ਚੋਂ ਆਪਣੀ ਚੋਂ ਬੁਰਾਈਆਂ ਨੂੰ ਕੱਢ ਦਿਓ, ਬਸ ਉਹੀ ਮਾਨਵਤਾ ਦੀ ਸੇਵਾ, ਇਹੀ ਸੰਦੇਸ਼।
Do good, be good, be
ਹਾਂ।